ਸੁਖਬੀਰ ਸਿੰਘ ਬਾਦਲ ਕਹਿੰਦੇ ਡਟਿਆ ਪਿਆ ਲੋਕਾਂ ਦੇ ਨਾਲ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਪੂਰਾ ਸਹਿਯੋਗ ਕਰਨ ਲਈ ਦਿਨ ਰਾਤ ਲੱਗਿਆ ਪਿਆ। ਪਰ ਬਹੁਤੇ ਲੋਕਾਂ ਦੀ ਆਦਤ ਹੈ ਕਿ ਚੰਗੇ ਕੰਮ ਨੂੰ ਨਹੀਂ ਸਹਾਰਦੇ, ਟਿੱਪਣੀਆਂ ਨੁਕਤਾਚੀਨੀ ਕਰਨ ਦੀ ਆਦਤ ਆ ਜਿਹੜੀ ਲੋਕਾਂ ਨੂੰ ਹਮੇਸ਼ਾ ਰਹਿੰਦੀ ਹੈ। ਅੱਜ ਸੁਖਬੀਰ ਬਾਦਲ ਨੇ ਹੜ੍ਹ ਪੀੜਤ, ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਪੰਜਾਬ ਇਸ ਦੁੱਖ ਦੀ ਘੜੀ ਦੇ ਵਿੱਚ ਲੰਘਿਆ, ਤਾਂ ਦੇਖੋ ਸੁਖਬੀਰ ਬਾਦਲ ਨੇ ਕਰੋੜਾਂ ਹੀ ਰੁਪਈਆ, ਹਜ਼ਾਰਾਂ ਲੀਟਰ, ਲੱਖਾਂ ਦੇ ਹਿਸਾਬ ਦੇ ਨਾਲ ਡੀਜ਼ਲ, ਹੋਰ ਕਿੰਨਾ ਕੁਛ, ਮਤਲਬ ਕਿ ਮਦਦ ਇੰਨੀ ਜ਼ਿਆਦਾ ਲੋਕਾਂ ਦੀ ਕੀਤੀ ਹੈ, ਜਿੱਥੇ ਸਰਕਾਰ ਫਿੱਕੀ ਪੈ ਚੁੱਕੀ ਹੈ ਕਿ ਸਰਕਾਰ ਨਾਲੋਂ ਜ਼ਿਆਦਾ ਕੰਮ ਜਿਹੜਾ ਸੁਖਬੀਰ ਬਾਦਲ ਨੇ ਲੋਕਾਂ ਦੇ ਨਾਲ, ਲੋਕਾਂ ਨੂੰ ਉਹ ਹੈਲਪ ਕੀਤੀ ਹੈ ਲੋਕਾਂ ਦੀ, ਲੋਕਾਂ ਦੇ ਨਾਲ ਖੜ੍ਹਿਆ ਸਰਕਾਰ ਨਾਲੋਂ। ਸਰਕਾਰ ਹਜੇ ਇਸ ਕੰਮ ਦੇ ਵਿੱਚ ਕੱਚੀ ਪੈ ਗਈ, ਜਿੱਥੇ ਹੋਰ ਸਾਰੇ ਸਿੰਗਰ, ਐਕਟਰ, ਹੋਰ ਜਿਹੜੀਆਂ ਜਥੇਬੰਦੀਆਂ ਜਾਂ ਸੰਸਥਾਵਾਂ ਜਿੰਨੀਆਂ ਬਣੀਆਂ ਹੋਈਆਂ ਨੇ, ਸਾਰੀਆਂ ਹਿੱਕ ਠੋਕ ਕੇ ਨਾਲ ਖੜ੍ਹੀਆਂ ਨੇ ਅਤੇ ਕੰਮ ਕਰ ਰਹੀਆਂ ਨੇ। ਜਿੰਨਾ ਚਿਰ ਉਹ ਪਰਿਵਾਰ, ਹੜ੍ਹ ਪੀੜਤ ਪਰਿਵਾਰ ਆ ਜਿਹੜੇ ਦੁਬਾਰਾ ਸਟੈਂਡ ਨਹੀਂ ਹੁੰਦੇ, ਓਨਾ ਚਿਰ ਉਹਨਾਂ ਦਾ ਉਹ ਸਾਥ ਦੇਣਗੇ। ਅੱਜ ਚਾਹੇ ਸੁਖਬੀਰ ਬਾਦਲ ਨੂੰ ਲੋਕ ਗਲਤ ਕਹੀ ਜਾਂਦੇ ਨੇ, ਪਰ ਉਹ ਪੰਜਾਬ ਦੇ ਨਾਲ ਖੜ੍ਹਾ। ਚਾਹੇ ਲੋਕ ਕਹੀ ਜਾ ਰਹੇ ਨੇ ਕਿ ਪੈਸਾ ਸੁਖਬੀਰ ਬਾਦਲ ਦਾ ਨਹੀਂ, ਲੋਕਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਕੁਝ ਵੀ ਆ, ਪਰ ਅੱਜ ਜਦੋਂ ਦੁੱਖ ਦੀ ਘੜੀ ਆਈ ਹੈ ਯਾਰ, ਬੰਦਾ ਲਾ ਤਾਂ ਰਿਹਾ ਨਾ ਪੈਸੇ, ਚਾਹੇ ਲੋਕਾਂ ਦੇ ਹੀ ਪੈਸੇ ਆ, ਲੋਕਾਂ ਦੇ ਨਾਲ ਤਾਂ ਖੜ੍ਹਾ। ਹੋਰ ਜਿਹੜੇ ਵੱਡੇ ਐਲਾਨ ਸੁਖਬੀਰ ਬਾਦਲ ਨੇ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਕਰ ਦਿੱਤੇ ਕਿ 500 ਐਂ ਮੰਨ ਲਓ ਟਰੱਕ ਮੱਕੀ ਦਾ ਆ ਰਿਹਾ, 500 ਫੋਗਿੰਗ ਮਸ਼ੀਨਾਂ, 500 ਟਰੱਕ ਤੂੜੀ ਦੇ, ਠੀਕ ਹੈ ਜੀ, 1 ਲੱਖ ਏਕੜ ਜ਼ਮੀਨ ਆ ਜਿਹੜੀ ਸਰਟੀਫਿਕੇਟ ਉਹਨਾਂ ਦੇ ਲਈ ਕਣਕ ਦੇ ਬੀਜ ਉਹ ਲੈ ਕੇ ਆਊਗਾ। ਹੜ੍ਹ ਪੀੜਤ ਪਰਿਵਾਰਾਂ ਦੇ ਲਈ ਉਹਨਾਂ ਨੂੰ 30,000 ਕੁਆਂਟਲ ਕਣਕ, ਕਹਿ ਦੇਣੀ ਸੌਖੀ ਹੈ, 30,000 ਕੁਆਂਟਲ ਕਣਕ ਸੁਖਬੀਰ ਬਾਦਲ ਦੇ ਰਿਹਾ। SGPC ਵੱਲੋਂ ਸ਼੍ਰੀ ਗੁਰੂ ਰਾਮਦਾਸ ਜੀ ਕੈਂਪ 125 ਕਹਿੰਦੇ ਮੈਡੀਕਲ ਕੈਂਪ ਲੱਗੇ ਜਾਣਗੇ, ਵੈਟਰਨਰੀ ਕਾਲਜ ਦੀਆਂ 25 ਟੀਮਾਂ ਆਉਣਗੀਆਂ, ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਮਿੱਟੀ ਜਿਹੜੀ ਰੇਤਾ ਉਹ ਚੱਕਿਆ ਜਾਊਗਾ, ਉਹਦਾ ਸਾਰਾ ਖਰਚ ਸੁਖਬੀਰ ਸਿੰਘ ਬਾਦਲ ਕਹਿੰਦੇ ਅਸੀਂ ਚੱਕਾਂਗੇ, ਅਗਰ ਪਰਚੇ ਵੀ ਹੁੰਦੇ ਆ ਤਾਂ ਉਹ ਪਰਚੇ ਮੇਰੇ 'ਤੇ ਹੋਣਗੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਿ ਦਿੱਤੀਆਂ ਪ੍ਰੈਸ ਕਾਨਫਰੰਸ ਦੇ ਵਿੱਚ। ਇੱਕ ਟੀਮ ਬਣਾਈ ਗਈ ਹੈ ਡਾਕਟਰ ਦਲਜੀਤ ਸਿੰਘ ਚੀਮਾ ਜੀ ਦੇ ਨਾਲ। ਔਰ ਦੂਜੀ ਗੱਲ ਸਭ ਤੋਂ ਵੱਡੀ, ਸੁਖਬੀਰ ਸਿੰਘ ਬਾਦਲ ਨੇ ਬੇਨਤੀ ਕੀਤੀ ਹੈ ਮੋਦੀ ਨੂੰ ਕਿ ਪੰਜਾਬ ਦੇ ਵਿੱਚ ਆਉਂਗੇ, ਤੁਹਾਡਾ ਧੰਨਵਾਦ ਹੈ ਬਹੁਤ ਬਹੁਤ, ਪਰ ਜੋ ਵੀ ਤੁਸੀਂ ਕੁਛ ਵੀ ਬਿਆਨ ਦੇ ਕੇ ਜਾਣਾ, ਕੋਈ ਵੀ ਪੈਸਾ ਤੁਸੀਂ ਕਹਿ ਕੇ ਜਾਣਾ, ਰੁਪਈਆ ਕੋਈ ਕਹਿ ਕੇ ਜਾਣੀ ਹੈ ਚੀਜ਼ ਅਸੀਂ ਦੇ ਰਹੇ ਹਾਂ, ਤਾਂ ਉਹ ਤੁਹਾਡੀ ਟੀਮ ਹੀ ਲੋਕਾਂ ਤੱਕ ਪਹੁੰਚਾ ਦੇ। ਸੁਖਬੀਰ ਬਾਦਲ ਕਹਿੰਦੇ ਸਾਨੂੰ ਵਿਸ਼ਵਾਸ ਨਹੀਂ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ 'ਤੇ ਕਿ ਤੁਸੀਂ ਇਹਨਾਂ ਹੱਥੋਂ ਪੈਸੇ ਦੇ ਜਾਓਗੇ ਕਿ ਉਹ ਸਹੀ ਕੰਮ 'ਤੇ ਲੱਗ ਜਾਣਗੇ। ਅੱਜ ਵੀ ਹਜ਼ਾਰਾਂ ਲੋਕਾਂ ਨੇ, ਲੱਖਾਂ ਲੋਕਾਂ ਨੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਨੇ। ਕਿ ਤੁਸੀਂ ਇੱਕ ਆਪਦੀ ਟੀਮ ਬਣਾ ਕੇ ਜਿੱਥੇ ਜਿੱਥੇ ਹੜ੍ਹ ਪੀੜਤ ਪਰਿਵਾਰ ਬੈਠੇ ਨੇ, ਜਿਨ੍ਹਾਂ ਨੂੰ ਲੋੜ ਆ, ਸਾਰਾ ਸਰਵੇਖਣ ਕਰਕੇ ਉਹਨਾਂ ਨੂੰ ਤੁਸੀਂ ਪੇਮੈਂਟ ਆਪਦੀ ਟੀਮ ਦੁਆਰਾ ਹੀ ਪਹੁੰਚਾਈਓ ਕਿ ਸਿੱਧੀ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਜਾਂ ਇਹਨਾਂ ਦੇ ਕਿਸੇ ਹੋਰ ਬੰਦੇ ਹੱਥ ਪੈਸਾ ਨਾ ਸਿੱਧਾ ਫੜਾਈਓ, ਉਹ ਕਿਤੇ ਪਾਸੇ ਵੀ ਪੈਸੇ ਨਹੀਂ ਲੱਗਣੇ, ਇਹਨਾਂ ਨੇ ਗਾਇਬ ਕਰ ਦੇਣੇ ਨੇ।
ਇਸ ਗੱਲ ਦੇ ਨਾਲ ਸ਼ਾਇਦ ਆਮ ਆਦਮੀ ਪਾਰਟੀ ਦੇ ਵਰਕਰ ਨਾ ਸਹਿਮਤੀ ਜਤਾਉਣ, ਪਰ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਬਹੁਤ ਸਾਰੇ ਲੋਕਾਂ ਦੇ ਸਵਾਲ ਆਮ ਆਦਮੀ ਪਾਰਟੀ ਦੇ ਲਈ ਅੱਜ ਵੀ ਤਿਉਂ ਤੇ ਤਿਉਂ ਹੀ ਨੇ ਕਿ ਆਮ ਆਦਮੀ ਪਾਰਟੀ ਅੱਜ ਕਿੱਥੇ ਚਲੀ ਗਈ। ਇਹਨਾਂ ਦੇ ਬੰਦੇ ਜਿਹੜੇ ਹੋਰ MLA ਨੇ, ਸੁਖਬੀਰ ਬਾਦਲ ਨੂੰ ਦੇਖ ਕੇ ਕਹਿੰਦੇ ਸਾਰੇ ਲੋਕ ਅੱਗੇ ਆਏ, ਜਿਹੜੇ ਹੋਰ ਸੀਗੇ ਪਾਰਟੀਆਂ ਦੇ ਵਿਰੋਧੀ ਧਿਰਾਂ ਦੇ ਪਾਰਟੀਆਂ ਦੇ ਬੰਦੇ, ਉਹ ਦੇਖ ਦੇਖ ਕੇ ਫਿਰ ਜਿਵੇਂ ਸੁਖਬੀਰ ਬਾਦਲ ਪੈਸੇ ਵੰਡ ਰਿਹਾ, ਡੀਜ਼ਲ ਦੇ ਰਿਹਾ, ਉਵੇਂ ਉਹ ਮਗਰ ਦੇ ਕੇ ਦੇਣ ਲੱਗ ਗਏ ਕਿ ਹਾਂ ਜੀ ਅਸੀਂ ਵੀ ਮਦਦ ਲੋਕਾਂ ਦੀ ਕਰ ਰਹੇ ਹਾਂ। ਪਰ ਸੁਖਬੀਰ ਬਾਦਲ ਅੱਜ ਵੀ ਡਟਿਆ ਹੋਇਆ। ਜਿੰਨਾ ਚਿਰ ਸੁਖਬੀਰ ਬਾਦਲ ਨੇ ਕਿਹਾ ਕਿ ਹੜ੍ਹ ਪੀੜਤ ਪਰਿਵਾਰ ਦੁਬਾਰਾ ਖੜ੍ਹੇ ਨਹੀਂ ਹੁੰਦੇ, ਉਹਨਾਂ ਦਾ ਘਰ-ਬਾਰ ਜਿੰਨਾ ਵੀ ਨੁਕਸਾਨ ਹੋਇਆ, ਜਿੰਨਾ ਚਿਰ ਉਹ ਦੁਬਾਰਾ ਆਪਦੇ ਪੈਰਾਂ 'ਤੇ ਦੁਬਾਰਾ ਖੜ੍ਹੇ ਨਹੀਂ ਹੁੰਦੇ, ਇੱਕ ਉਹਨਾਂ ਦੀ ਇਨਕਮ ਸ਼ੁਰੂ ਨਹੀਂ ਹੁੰਦੀ ਜਿੰਨਾ ਚਿਰ ਦੁਬਾਰਾ, ਉਨਾ ਚਿਰ ਅਸੀਂ ਉਹ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ।